ਜੀ ਸਰ, ਕਲੀਅਰ ਜੀ। ਸਰ, ਰਾਤ ਨੂੰ ਜਿਹੜੀ ਚੋਰੀ ਹੋਈ ਹੈ, ਕੀ ਕਹਿਣਾ ਜੀ ਤੁਹਾਡਾ?
ਦੇਖੋ, ਹੁਣ ਪੰਜਾਬ ਦੇ ਹਾਲਾਤ ਆਪਾਂ ਸਾਰੇ ਜਾਣਦੇ ਹਾਂ। ਚੋਰ ਉਚੱਕੇ, ਲੁਟੇਰੇ, ਦਾਤ ਮਾਰ ਕੇ ਮੋਬਾਈਲ ਖੋਹਣ ਵਾਲੇ, ਫਿਰੌਤੀਆਂ ਮੰਗਣ ਵਾਲੇ, ਗੈਂਗਸਟਰ, ਇਹ ਉਹਨਾਂ ਦਾ ਰਾਜ ਹੈ ਇਸ ਵੇਲੇ ਪੰਜਾਬ 'ਚ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ
ਪੀਏਡੀ ਉੱਪਰ ਕਰੀ।
ਔਰ ਇਸ ਵੇਲੇ ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈ, ਸਾਰੇ ਦਹਿਸ਼ਤ 'ਚ ਫਿਰ ਰਹੇ ਹਾਂ ਆਪਾਂ। ਹਰੇਕ ਬੰਦੇ ਨੂੰ ਚਿੰਤਾ ਵੀ ਮੈਂ ਘਰੋਂ ਕੰਮ ਤੇ ਜਾ ਰਿਹਾ ਵੀ ਵਾਪਸ ਸਹੀ ਸਲਾਮਤ ਆਊਂਗਾ ਕਿ ਨਹੀਂ। ਘਰਦਿਆਂ ਨੂੰ ਇਹ ਚਿੰਤਾ ਹੁੰਦੀ ਹੈ ਵੀ ਸਾਡਾ ਜਿਹੜਾ ਬੰਦਾ ਬਾਹਰ ਗਿਆ ਉਹ ਪਤਾ ਨਹੀਂ ਉਹਦੇ ਹਾਲਾਤ ਕੀ ਬਣਨਗੇ, ਤੇ ਨਾਲ ਉਹਨੂੰ ਘਰ ਦੀ ਚਿੰਤਾ। ਜੇ ਆਹ ਹਾਲਾਤ ਦੇਖੋ ਤੁਸੀਂ, ਜਿਵੇਂ ਹੁਣ ਦੱਸਿਆ ਗਿਆ ਵੀ ਰੋਟੀ ਖਾਣ ਗਏ ਦੁਪਹਿਰੇ ਤੇ ਗੱਲਾ ਸਾਫ਼। ਜੇ ਮਾੜਾ ਮੋਟਾ ਦੁਕਾਨ ਛੱਡ ਕੇ ਕਿਤੇ ਜਾਣਾ ਪੈਂਦਾ ਮਜਬੂਰੀ ਨੂੰ, ਇਕੱਲਾ ਇਕੱਲਾ ਬੰਦਾ ਦੁਕਾਨ ਕਰਦਾ ਤੇ ਉਹਦੇ ਪਿੱਛੇ ਸੁਰੱਖਿਆ ਨਹੀਂ।
ਚਲੋ ਸਰ, ਦਿਨ ਦੇ ਵਿੱਚ ਵੀ ਚੋਰੀ ਕੀਤੀ ਗਈ ਹੈ ਡਾਕਟਰ ਦੀ ਦੁਕਾਨ ਤੇ ਦੱਸਿਆ।
ਮੈਂ ਉਹੀ ਗੱਲ ਕਰਦਾ ਵੀ ਦਿਨੇ ਵੀ ਚੋਰੀਆਂ, ਰਾਤ ਨੂੰ ਵੀ ਚੋਰੀਆਂ, ਦਿਨੇ ਵੀ ਲੁੱਟ ਖੋਹ, ਰਾਤ ਨੂੰ ਵੀ ਲੁੱਟ ਖੋਹ। ਸੈਰ ਲੋਕਾਂ ਦੀ ਬੰਦ ਹੋ ਗਈ, ਗੁਰਦੁਆਰੇ ਮੰਦਿਰ ਜਾਣਾ ਲੋਕਾਂ ਦਾ ਬੰਦ ਹੋ ਗਿਆ।
ਦੂਜੇ ਪਾਸੇ ਪ੍ਰਸ਼ਾਸਨ ਟੂ ਚਲਾਇਆ ਜਾ ਰਿਹਾ, ਉਹਨੂੰ ਬਾਰੇ ਕੀ ਕਹਿਣਾ ਜੀ ਤੁਹਾਡਾ?
ਕੀ ਚਲਾ ਰਿਹਾ?
ਪਰ ਪ੍ਰਸ਼ਾਸਨ, ਸੌਰੀ, ਪ੍ਰਹਾਰ ਟੂ ਚਲਾ ਰਿਹਾ।
ਪ੍ਰਹਾਰ ਟੂ, ਪ੍ਰਹਾਰ ਟੂ।
ਮੈਂ ਕਿਹਾ ਦੇਖੋ, ਹਰੇਕ ਚੀਜ਼ ਨੂੰ ਨਾ ਤੁਸੀਂ ਉਹਨੂੰ ਐਨਾਲਿਸਿਸ ਕਰੋ, ਇਹਨਾਂ ਚੀਜ਼ਾਂ ਦੀ ਲੋੜ ਕਿਉਂ ਪਈ? ਪ੍ਰਹਾਰ ਟੂ, ਪ੍ਰਹਾਰ ਵਨ ਚਲਾਉਣ ਦੀ ਲੋੜ ਕਿਉਂ ਪਈ?
ਹੂੰ
ਜੇ ਪੁਲਿਸ ਆਪਣੀ ਡਿਊਟੀ ਕਰ ਰਹੀ ਹੋਵੇ, ਇਹਦਾ ਮਤਲਬ ਤਾਂ ਇਹ ਆ ਨਾ ਵੀ ਜਾਂ ਤਾਂ ਪੁਲਿਸ ਆਪਣੀ ਡਿਊਟੀ ਨਹੀਂ ਕਰ ਰਹੀ, ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਕਰਨੇ ਪੈ ਰਹੇ ਨੇ। ਜੇ ਤੁਸੀਂ ਮਾੜੇ ਅਨਸਰਾਂ ਨੂੰ ਨਾਲ ਦੀ ਨਾਲ ਨੱਥ ਪਾ ਕੇ ਰੱਖੋ, ਵਧਣ ਫੁੱਲਣ ਨਾ ਦਿਓ, ਤੇ ਲੋੜ ਹੀ ਨਹੀਂ ਪੈਂਦੀ ਕਿਸੇ ਪ੍ਰਹਾਰ ਦੀ। ਪ੍ਰਹਾਰ ਦੀ ਲੋੜ ਅੱਜ ਗਵਰਨਮੈਂਟ ਦੀ ਡਾਇਰੈਕਸ਼ਨ ਦੇ ਨਾਲ ਪ੍ਰਹਾਰ ਚਲਾਇਆ ਜਾ ਰਿਹਾ। ਪੁਲਿਸ ਦਾ ਮਤਲਬ ਪੁਲਿਸ ਦੇ ਹੱਥ ਬੰਨੇ ਹੋਏ ਸੀ ਪਹਿਲਾਂ, ਪੁਲਿਸ ਨੂੰ ਰੋਕਿਆ ਹੋਇਆ ਸੀ ਵੀ ਤੁਸੀਂ ਕਿਸੇ ਨੂੰ ਫੜਨਾ ਨਹੀਂ, ਕਿਸੇ ਮਾੜੇ ਅਨਸਰ ਨੂੰ ਹੱਥ ਨਹੀਂ ਪਾਉਣਾ। ਮਾੜੇ ਅਨਸਰ ਇਕੱਠੇ ਕਰਕੇ ਪੈਸੇ ਤਾਂ ਮਤਲਬ ਸਰਕਾਰ ਨੂੰ ਦਿੰਦੇ ਸੀ। ਮਤਲਬ ਤਾਂ ਇਹਦਾ ਇਹੀ ਹੋਇਆ ਨਾ, ਜੇ ਪ੍ਰਹਾਰ ਚਲਾਉਣ ਦੀ ਲੋੜ ਪਈ, ਜਾਂ ਤਾਂ ਦੇਖੋ ਪੁਲਿਸ ਦੀ ਨਲਾਇਕੀ ਆ, ਜਾਂ ਸਰਕਾਰ ਨੇ ਪੁਲਿਸ ਦੇ ਹੱਥ ਬੰਨੇ ਹੋਏ ਸੀ। ਅੱਜ ਸਰਕਾਰ ਨੇ ਹੱਥ ਖੋਲ੍ਹ ਤੇ ਅੱਜ ਪ੍ਰਹਾਰ ਵਨ, ਪ੍ਰਹਾਰ ਟੂ ਚਲਾਏ ਜਾ ਰਹੇ ਨੇ। ਅੱਜ ਜੇ ਇਹਨਾਂ ਨੂੰ ਪਤਾ ਵੀ ਫਲਾਣਾ ਬੰਦਾ ਮਾੜਾ ਅਨਸਰ ਆ, ਉਹਨੂੰ ਫੜ ਕੇ ਬੱਤੀ ਤਿੰਨ ਸੌ ਪਤਾ ਨਹੀਂ ਕਿੰਨੇ ਕੱਲ੍ਹ ਇਹਨਾਂ ਨੇ ਫੜੇ ਨੇ। ਜੇ ਪਤਾ ਸੀ ਵੀ ਆਹ ਮਾੜੇ ਅਨਸਰ ਨੇ, ਇਹ ਚੋਰੀਆਂ ਕਰਦੇ ਨੇ, ਇਹ ਲੁੱਟਾਂ ਕਰਦੇ ਨੇ, ਇਹ ਫਿਰੌਤੀਆਂ ਮੰਗਦੇ ਨੇ, ਤੇ ਇਹਦਾ ਮਤਲਬ ਪਹਿਲਾਂ ਪਤਾ ਸੀ ਨਾ ਪੁਲਿਸ ਨੂੰ, ਤਾਂ ਹੀ ਅੱਜ ਫੜੇ। ਜੇ ਅੱਜ ਤਿੰਨ ਸੌ ਬੱਤੀ ਫੜੇ ਜਾ ਸਕਦੇ ਆ, ਉਦੋਂ ਇਕੱਲੇ ਇਕੱਲੇ ਨੂੰ ਕਿਉਂ ਨਹੀਂ ਫੜਿਆ ਜਦੋਂ ਜਦੋਂ ਉਹ ਬੰਦਾ ਵਾਰਦਾਤ ਕਰਦਾ ਸੀ? ਸੋ ਇਸ ਕਰਕੇ ਇਹ ਸਾਰਾ ਜਿਹੜਾ ਗੌਰਮੈਂਟ ਦੀ ਨਲਾਇਕੀ ਆ, ਗੌਰਮੈਂਟ ਪੁਲਿਸ ਨੂੰ ਕੰਮ ਨਹੀਂ ਕਰਨ ਦੇ ਰਹੀ ਜਾਂ ਪੁਲਿਸ ਰਲੀ ਹੋਈ ਹੈ ਨਾਲ ਇਹਨਾਂ ਲੋਕਾਂ ਦੇ।
ਭਾਜੀ ਸਰ, ਕਿਸ ਤਰ੍ਹਾਂ ਦੇਖਦੇ ਹੋ, ਚਾਰ ਤੋਂ ਪੰਜ ਘੰਟੇ ਹੋ ਗਏ ਚੋਰੀ ਹੋਈ ਨੂੰ, ਪਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ।
ਮੈਂ ਹੈਰਾਨ ਆ ਇਸ ਗੱਲ ਤੇ।
ਬਈ ਕੋਈ ਜਿਹੜੇ ਥਾਣੇ ਨੇ, ਉਹਨਾਂ ਦੀ ਡਿਊਟੀ ਕੀ ਹੁੰਦੀ ਆ? ਥਾਣੇ ਬੈਠੇ ਲੋਕਾਂ ਦੀ ਆਪਣੇ ਏਰੀਏ ਦੀ ਇੱਕ ਬੀਟ ਹੁੰਦੀ ਆ, ਆਪਣੇ ਏਰੀਆ ਜੈਲ ਜਿਹਨੂੰ ਉਹਨੂੰ ਕਹਿੰਦੇ ਆ, ਉੱਥੇ ਉਹਨਾਂ ਨੇ ਲੋਕਾਂ ਨੂੰ ਸੁਰੱਖਿਅਤ ਦੇਣੀ ਹੁੰਦੀ ਆ, ਉਹਨਾਂ ਦਾ ਮਾਲ ਜਾਨ ਦੀ ਰਾਖੀ ਕਰਨੀ ਹੁੰਦੀ ਆ। ਇੱਥੇ ਪੀਸੀਆਰਾਂ ਵੀ ਚੱਲਦੀਆਂ ਨੇ, ਇੱਥੇ ਬਹੁਤ ਕੁਝ ਚੱਲਦਾ, ਫਿਰ ਵੀ ਚੋਰੀਆਂ ਹੋਈ ਜਾਂਦੀਆਂ। ਇਹ ਕੁਛ ਵੀ ਸਿਰਫ ਦਿਖਾਵਾ। ਇਹ ਸਰਕਾਰ ਈਵੈਂਟ ਬਣਾਉਂਦੀ ਆ, ਉਹਦੇ ਤੇ ਇਸ਼ਤਿਹਾਰਬਾਜ਼ੀ ਕਰਦੀ ਆ, ਉਹਦੇ ਤੇ ਰੌਲਾ ਪਾਉਂਦੀ ਆ, ਕੁਛ ਦਿਨ ਚੱਲਦਾ, ਫਿਰ ਬੰਦ ਹੋ ਜਾਂਦਾ, ਫਿਰ ਨਵਾਂ ਈਵੈਂਟ ਸ਼ੁਰੂ ਹੋ ਜਾਂਦਾ। ਇਹ ਸਿਰਫ ਈਵੈਂਟਾਂ ਦੀ ਸਰਕਾਰ ਆ। ਇਹ ਨਾ ਤਾਂ ਲੋਕਾਂ ਦੀ ਸੁਰੱਖਿਆ ਕਰ ਰਹੀ ਆ, ਨਾ ਲੋਕਾਂ ਨੂੰ ਕੋਈ ਸਹੂਲਤਾਂ ਦੇ ਰਹੀ ਆ, ਨਾ ਲੋਕਾਂ ਦਾ ਵਿਕਾਸ ਕਰ ਰਹੀ ਆ। ਪੰਜਾਬੀ ਮਰ ਰਹੇ ਨੇ, ਪੰਜਾਬ ਲੁੱਟਿਆ ਜਾ ਰਿਹਾ ਔਰ ਪੰਜਾਬ ਦਾ ਕਿਤੇ ਚੋਰੀ, ਕਿਤੇ ਡਾਕਾ, ਕਿਤੇ ਕੁਛ, ਕਿਤੇ ਕੁਛ, ਇਹ ਸਾਰਾ ਕੁਝ ਵਾਪਰ ਰਿਹਾ। ਸੋ ਮੈਂ ਸਮਝਦਾ ਵੀ ਇਸ ਵੇਲੇ ਪੰਜਾਬੀ ਬਹੁਤ ਦਹਿਸ਼ਤ ਵਿੱਚ ਵਿਚਰ ਰਹੇ ਨੇ। ਤੁਸੀਂ ਘੁੰਮ ਕੇ ਦੇਖ ਲਓ ਸਾਰੇ ਪੰਜਾਬ 'ਚ, ਕਿਸੇ ਦੇ ਮੂੰਹ ਤੇ ਰੌਣਕ ਨਹੀਂ ਹੈ, ਕਿਸੇ ਦੇ ਮੂੰਹ ਤੇ ਇਸ ਸਰਕਾਰ ਨੇ ਰੌਣਕ ਨਹੀਂ ਛੱਡੀ। ਹਰੇਕ ਬੰਦਾ ਚਿੰਤਾ 'ਚ ਆ, ਹਰੇਕ ਬੰਦੇ ਨੂੰ ਆਪਣੇ ਜੀਵਨ ਦੀ ਵੀ ਚਿੰਤਾ, ਆਪਣੇ ਕਾਰੋਬਾਰ ਦੀ ਵੀ ਚਿੰਤਾ। ਆਹ ਮਾਹੌਲ ਇਹਨਾਂ ਨੇ ਬਣਾਤਾ।
ਠੀਕ ਹੈ, thank.
Vinod Kumar ji.
Vinod ਜੀ, ਇਹ ਚੋਰੀ ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਹੋਈ ਹੈ?
ਸਿੱਖੇਵਾਰ ਰੋਡ ਆਪਣਾ ਮੇਨ ਪੈਂਦਾ ਜਿਹੜਾ ਤੇ ਨੀਅਰ ਸਰਕਾਰੀ ਸਕੂਲ, ਤੇ ਇੱਥੇ ਇਸ ਦੁਕਾਨ ਤੇ ਚੋ- ਚੋਰੀ ਹੋ ਗਈ।
ਤੁਹਾਡੀ ਦੁਕਾਨ ਹੈ ਜੀ ਇੱਥੇ ਕੋਈ?
ਹਾਂਜੀ, ਸਾਹਮਣੇ ਨਾਲ ਹੀ ਦੁਕਾਨ ਹੈਗੀ ਸਾਡੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਲਗਾਤਾਰ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ?
ਭਾਈ ਸਾਹਿਬ ਜੀ, ਜਿੰਨਾ ਕੁ ਅਸੀਂ ਅਹ, ਕਹਿ ਦਈਏ ਉਹਨਾਂ ਕੀ ਘੱਟ। ਅੱਜ ਤੱਕ ਅੰਨੇ ਮਤਲਬ ਹਾਦਸੇ ਨਹੀਂ ਸੀ ਵੇਖੇ ਆਪਾਂ, ਜਦੋਂ ਤੋਂ ਇੱਥੇ ਮਤਲਬ ਹੋਇਆ ਨਾ ਆਏ ਆਪਾਂ ਸ਼ਾਪ, ਮਤਲਬ ਦਸ ਬਾਰਾਂ ਚੌਦਾਂ ਸਾਲ ਹੋ ਗਏ ਸਾਨੂੰ, ਅੰਨੇ ਕੁ ਹਾਦਸੇ ਹੋ ਚੁੱਕੇ ਨੇ। ਅਸੀਂ ਕੰਨਾਂ ਨੂੰ ਹੱਥ ਲੱਗ ਗਏ ਸਾਡੇ, ਬਸ ਅਸੀਂ ਬੁਰੇ ਹਾਲ ਹੋਏ ਹੋਏ ਨੇ ਅਤੇ ਕੋਈ ਦੁਕਾਨ ਨਹੀਂ ਹੋਣੀ ਮੇਰੇ ਖਿਆਲ ਚ ਜਿੰਦੀ ਚੋਰੀ ਨਾ ਹੋਵੇ। ਸਾਡੀ ਵੀ ਹੋ ਚੁੱਕੀ ਹੈ, ਇੱਥੇ ਨਾਲ ਉਹ ਇਹਨਾਂ ਦੀ ਵੀ ਹੋ ਚੁੱਕੀ ਹੈ। ਭਾਈ ਸਾਹਿਬ, ਡਾਕਟਰ ਸਾਹਿਬ ਜਿਹੜੇ ਕਹਿ ਰਹੇ, ਅੱਜ ਇਹਨਾਂ ਦਾ ਵੀ ਹਾਦਸਾ ਹੋ ਗਿਆ। ਬੜਾ ਬਹੁਤ ਦੁੱਖ ਦੀ ਗੱਲ ਹੈ। ਬਸ ਜਿਹੜਾ ਨੁਕਸਾਨ ਹੈ ਝੱਲੇ ਨਹੀਂ ਜਾਂਦੇ ਜੀ, ਬਹੁਤ ਔਖੇ ਨੇ, ਬੰਦਾ ਕਿਸ ਹਿਸਾਬ ਨਾਲ ਕਰਦਾ, ਬਹੁਤ ਔਖਾ ਜੀ। ਅੱਜ ਤੱਕ ਮੋਬਾਈਲ ਕੋ ਕੋਈ ਜਾਣ ਗਿਆ ਇਸ ਰੋਡ ਤੇ, ਕਿਉਂਕਿ ਸੁਨਸਾਨ ਹੈ ਤੇ ਕੋਈ ਹੈ ਨਹੀਂ ਕਿ ਯਾਰ ਜੀ ਕਿ- ਕਿਸ ਚੀਜ਼ ਦੀ ਵੀ ਬਹੁਤ ਔਖਾ।
ਇਹਦਾ ਮੈਂ ਫੋਨ ਕੀਤਾ ਹੋਇਆ ਹੈਲਪਲਾਈਨ ਨੰਬਰ ਤੇ, ਹੁਣ ਦਸ ਵੱਜ ਗਏ ਨੇ, ਅਜੇ ਤੱਕ ਇੱਕ ਬੰਦਾ ਆਇਆ ਸੀ, ਪੰਦਰਾਂ ਵੀਹ ਮਿੰਟ ਰੁੱਕ ਕੇ ਨਾਲ ਹੀ ਚਲ ਗਿਆ। ਮੁੜ ਕੇ ਮੈਂ ਇੱਕ ਸੌ ਬਾਰਾਂ ਤਿੰਨ ਚਾਰ ਕਾਲ ਕਰਤੀ, ਹਜੇ ਤੱਕ ਕੋਈ ਨਹੀਂ ਪਹੁੰਚਿਆ।
ਥਾਣਾ ਹੀ ਦੋ ਸੌ ਦੋ ਸੌ ਮੀਟਰ ਦੀ ਦੂਰੀ ਤੇ ਹੈ।
ਹਾਂਜੀ, ਆਹ ਸੁੰਦਰ ਨਗਰ ਥਾਣਾ ਭਾਜੀ, ਚੌਂਕੀ ਸੁੰਦਰ ਨਗਰ ਦੀ ਦਰੇਸੀ ਥਾਣਾ ਵਾ। ਇਹ ਆਪਣਾ ਮੇਨ ਸੁੰਦਰ ਨਗਰ ਲੱਗਦਾ ਨਾ ਸੇਖਿਆਲ। ਹਾਂਜੀ ਹਾਂਜੀ ਭਾਈ, ਸਾਰੀ ਹੈਗੀ ਆਪਣੇ ਸੀਸੀਟੀਵੀ ਵੀ ਦਵਾਂਗੇ ਸਾਰੀ A to Z ਜਿੰਨੀ ਵੀ ਹੈਗੀ, ਸਾਰਾ ਜੋ ਸਮਾਨ ਕੱਢਿਆ ਤੁਹਾਡੇ ਸਾਹਮਣੇ ਸੀਸੀਟੀਵੀ ਚ ਆਊਗਾ ਜੀ। ਪਤਾ ਸਹੀ ਮੰਗ ਕਰਦੇ ਜਿਹੜੇ ਚੋਰ ਹੈਗੇ, ਇਹਨਾਂ ਨੂੰ ਥੋੜਾ ਬਸ ਥੋੜਾ ਏਦਾਂ ਪੁਲਿਸ ਵਾਲੇ ਮਾਰਨ ਕੀ ਮਤਲਬ ਪਤਾ ਲੱਗੇ ਕਿ ਹਾਂ ਮੁੜ ਕੇ ਏਦਾਂ ਹੀ ਕੰਮ ਨਾ ਕਰਨ। ਦੇਖੋ ਭਾਈ, ਹਰ ਇੱਕ ਦਾ ਕੋਈ ਮਿਡਲ ਕਲਾਸ ਵੀ ਬਹੁਤ ਬੰਦੇ ਦਾ ਹੁੰਦਾ ਹੈ। ਦੇਖੋ, ਹਰ ਇੱਕ ਬੰਦਾ ਇੱਕ ਇੱਕ ਰੁਪਏ ਨੂੰ ਚਾਹੀਦਾ ਭਾਜੀ। ਹੁਣ ਮੇਰਾ ਨਾ ਨਾ ਕਰਦੇ ਲੱਖ ਡੇਢ ਲੱਖ ਦਾ ਨੁਕਸਾਨ ਹੋ ਗਿਆ, ਹੁਣ ਇਹਦੀ ਕੌਣ ਭਰਪਾਈ ਕਰੂਗਾ? ਇਹ ਸਰਕਾਰ ਜ਼ਿੰਮੇਵਾਰ ਆ ਸਾਰੀ। ਸਰਕਾਰ ਹਜੇ ਤੱਕ ਨਹੀਂ ਕੁਝ ਕਰਦੀ ਭਾਈ। ਕਿੰਨੀਆਂ ਵਾਰਦਾਤਾਂ ਹੁੰਦੀਆਂ ਆਪਣੇ ਪੰਜਾਬ 'ਚ, ਲੁਧਿਆਣੇ 'ਚ ਦੇਖ ਲਓ ਕਿੰਨੀਆਂ ਵਾਰਦਾਤਾਂ, ਅੱਜ ਤੱਕ ਕੋਈ ਬੰਦਾ ਫੜਿਆ? ਕੋਈ ਨਹੀਂ ਫੜਿਆ ਜਾਂਦਾ ਭਾਜੀ। ਆਪਾਂ ਮੰਨਦੇ ਸੀਪੀ ਸਾਹਿਬ ਹੈਗੇ ਨੇ ਸਵਪਨ ਸ਼ਰਮਾ ਜੀ, ਇਹ ਕਰਦੇ ਨੇ, ਬਟ ਇਹ ਫੜਦੇ ਨੇ ਜਿਹੜੇ ਹਾਈ ਕਲਾਸ ਬੰਦੇ ਹੁੰਦੇ ਉਹਨਾਂ ਦੀ ਫੜਦੇ ਨੇ। ਆਪਣੇ ਨਾਰਮਲ ਕਲਾਸ ਬੰਦੇ ਤੇ ਨਾਰਮਲੀ ਰਹਿ ਜਾਂਦੇ ਭਾਈ, ਉਹਨਾਂ ਦਾ ਕੋਈ ਸੁਣਵਾਈ ਨਹੀਂ ਹੈਗੀ, ਉਹਨਾਂ ਦਾ ਕੁਝ ਨਹੀਂ ਕੀਤਾ ਜਾਂਦਾ।
ਇੰਦਰਪਾਲ ਸਿੰਘ ਧਾਮੀ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਇੱਕ ਸ਼- ਅਹ ਕੱਪੜਿਆਂ ਦੇ ਸ਼ੋਰੂਮ ਦੇ ਵਿੱਚ ਜਿਹੜੀ ਚੋਰੀ ਹੋਈ ਹੈ?
ਹਾਂਜੀ।
ਅਹ ਤੜਕਸਾਰ ਜਿਹੜੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਹਾਂਜੀ ਹਾਂਜੀ ਹਾਂਜੀ, ਇਹ ਕਾਨੂੰਨ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਇੱਥੇ ਕੋਈ ਨਹੀਂ ਮਤਲਬ ਸੁਰੱਖਿਅਤ ਨਹੀਂ ਹੈਗਾ। ਮੈਂ ਸਾਢੇ ਨੌ ਪੌਣੇ ਦਸ ਵਜੇ ਕਲੀਨਿਕ ਵਧਾਉਣ ਦਾ ਸੋਚਦਾ ਹੁੰਦਾ ਸੀ, ਹੁਣ ਦੇਖ ਕੇ ਤਾਂ ਮੈਂ ਤਾਂ ਨੌ ਸਾਢੇ ਸਾਢੇ ਅੱਠ ਨੌ ਵਜੇ ਚਲੇ ਜਾਂਦਾ। ਮੇਰੇ ਵੀ ਬਾਈ ਅਗਸਤ ਨੂੰ ਚੋਰੀ ਹੋ ਗਈ ਸੀ, ਦਿਨ ਦਿਹਾੜੇ ਹੋਈ ਸੀ, ਪੈਸੇ ਕੱਢ ਕੇ ਲੈ ਗਏ ਸੀ ਚੋਰ। ਬਹੁਤ ਬੁਰਾ ਹਾਲ ਹੈ, ਕੋਈ ਗਸ਼ਤ ਨਹੀਂ ਹੈਗੀ, ਕੋਈ ਇੱਥੇ ਮਤਲਬ ਦੇਖ ਰੇਖ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ।
ਪੁਲਿਸ ਦੀ ਕੋਈ ਗਸ਼ਤ ਨਹੀਂ ਹੈਗੀ?
ਬੁਰੇ ਹਾਲ ਹੋਏ ਪਏ ਆ, ਦਿਨ ਦਿਹਾੜੇ ਚੋਰੀਆਂ, ਮਤਲਬ ਆਪਣੀ ਜਾਨ ਦੇ ਮਤਲਬ ਇੰਨੇ ਖਤਰੇ ਹੈਗੇ ਆ, ਪੁੱਛੋ ਕੁਛ ਨਾ।
ਲੱਗਦਾ ਵੀ ਇਸ ਤਰੀਕੇ ਦੇ ਨਾਲ ਕੋਈ ਕਾਰੋਬਾਰ ਅਹ, ਕਰਨਾ ਔਖਾ ਹੋਵੇ।
ਕੀ ਕਰੀਏ ਹੁਣ? ਤੁਹਾਨੂੰ ਦੱਸਿਆ ਮੈਂ ਸਾਢੇ ਦਸ ਵਜੇ ਦੇ ਹਿਸਾਬ ਨਾਲ ਜਾਣ ਵਾਲਾ ਵਾਂ, ਨੌ ਵਜੇ ਤੋਂ ਪਹਿਲਾਂ ਜਾਣ ਲੱਗ ਗਿਆ।
ਏਕਮਲੀਨ ਸਿੰਘ।
ਸਾਹਮਣੇ ਦੇਖੋ ਭਾਜੀ। ਭਾਜੀ, ਕੀ ਨਾਮ ਆ ਜੀ?
ਏਕਮਲੀਨ ਸਿੰਘ।
ਅਹ, ਕੀ ਹੋਇਆ ਜੀ ਅੱਜ ਤੋਂ ਰਾਤ?
ਭਾਈ ਸਵੇਰੇ ਸਾਢੇ ਤਿੰਨ ਚਾਰ ਵਜੇ ਦਾ ਟਾਈਮ ਸੀਗਾ ਤੇ ਇਧਰੋਂ ਸ਼ਟਰ ਪੱਟਿਆ ਤੇ ਸ਼ੀਸ਼ਾ ਤੋੜਿਆ ਉਹਨਾਂ ਨੇ ਤੇ ਅਹ, ਗੱਲੇ ਚੋਂ ਦਸ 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 ਹਜ਼ਾਰ ਰੁਪਏ ਉਹ 'ਚ ਪਿਆ ਜੀ, ਵੀਹ ਹਜ਼ਾਰ ਉਹ ਹੋ ਗਿਆ ਜੀ ਤੇ ਬਾਕੀ ਜੈਕਟਾਂ ਲਿਫਾਫਾ ਸੀ, ਪੱਚੀ ਜੈਕਟਾਂ ਉਹ ਸੀਗੀਆਂ, ਟੀ-ਸ਼ਰਟਾਂ ਸੀਗੀਆਂ, ਨਾ ਨਾ ਕਰਦੇ ਚਲੀ ਪਿਆ, ਪੈਂਟਾਂ ਸੀਗੀਆਂ ਤੀਹ ਵੀਹ ਤੀਹ ਪੈਂਟਾਂ, ਬਾਕੀ ਪਰਫਿਊਮ ਲੈ ਗਏ, ਡੀਓ ਲੈ ਗਏ, ਇਨਵੇਟਰ ਲੈ ਗਏ ਭਾਈ। ਨੁਕਸਾਨ ਕਾਫੀ ਕਰ ਗਏ।
ਭਾਜੀ, ਕਿਹੜੀ ਜਗ੍ਹਾ ਤੁਹਾਡੀ ਦੁਕਾਨ ਆ, ਕਾਹਦੀ ਦੁਕਾਨ ਆ ਜੀ?
ਕਿਹੜੀ ਜਗ੍ਹਾ?
ਭਾਈ ਮੇਰੀ ਕੱਪੜੇ ਦੀ ਦੁਕਾਨ ਆ Fukre Fashion, main Sekhewal road near ਸਰਕਾਰੀ ਸਕੂਲ ਦੇ ਕੋਲ ਆ, ਆਪਣੇ ਐਕਸ ਐਮਐਲਏ ਰਣਜੀਤ ਸਿੰਘ ਢਿੱਲੋਂ ਦੇ ਘਰ ਦੇ ਨਾਲ ਆ ਬਿਲਕੁਲ।
ਅੱਛਾ ਜੀ।
ਜੀ, ਕਿੰਨੇ ਕੁ ਦਾ ਨੁਕਸਾਨ ਕਰ ਗਏ?
ਭਾਈ ਨਾ ਨਾ ਕਰਦੇ ਲੱਖ ਸਵਾ ਲੱਖ ਸਵਾ ਕੁ ਲੱਖ ਦਾ ਹੋ ਗਿਆ ਨਾ, ਲੱਖ ਸਵਾ ਲੱਖ ਦਾ।
ਸੀਸੀਟੀਵੀ ਵੀਡੀਓ ਵਿੱਚ ਕੁਝ ਪਤਾ ਲੱਗਿਆ ਕੌਣ ਸੀ?
ਭਾਈ ਉਹ ਮੂੰਹ ਢੱਕੇ ਹੋਏ ਨੇ, ਦੋ ਸਕੂਟਰੀ, ਇੱਕ ਸਕੂਟਰੀ ਨੰਬਰ ਪਲੇਟ ਹੀ ਨਹੀਂ ਹੈਗੀ। ਤੇ ਅਸੀਂ ਸਵੇਰੇ ਹੈਲਪਲਾਈਨ ਤੇ ਫੋਨ ਕੀਤਾ, ਆਏ ਨੇ ਪੁਲਿਸ ਵਾਲੇ, ਇੱਕ ਨਾ ਆਇਆ, ਉਨਾਹਠ ਉਨਾਹਠ ਬਾਨਵੇਂ ਪੀਸੀਆਰ ਗੱਡੀ ਦਾ ਨੰਬਰ ਸੀ, ਇੱਕ ਨਾ ਆਇਆ, ਪੰਦਰਾਂ ਵੀਹ ਮਿੰਟ ਰੁਕਿਆ, ਬਾਹਰੋਂ ਬਾਹਰ ਹੀ ਚਲਾ ਗਿਆ। ਉਹ ਕਹਿੰਦੇ ਵੀਡੀਓ ਬਣਾ ਕੇ ਸ਼ਟਰ ਚੱਕ ਕੇ ਤੁਸੀਂ ਅਹ, ਥਾਣੇ ਚਲ ਜਾਓ, ਨੰਬਰ ਆਈ ਉਹਦਾ ਲੈ ਲਓ।
ਅੱਛਾ ਜੀ।
ਅਜੇ ਤੱਕ ਆਈ ਉਹਦਾ ਫੋਨ ਚੱਕੀ ਕਾਲ ਕੀਤੀ, ਕੋਈ ਚੱਕਿਆ ਨਹੀਂ ਉਹਨਾਂ ਨੇ।
ਟੋਟਲ ਟੋਟਲ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ?
ਭਾਈ ਘੱਟੋ ਘੱਟ ਨਾ ਨਾ ਕਰਦੇ ਛੇ ਕੁ ਬੰਦੇ ਸੀਗੇ, ਅਸੀਂ ਕੈਮਰੇ ਜਿਹੜੇ ਦੇਖੇ ਆ।
ਕਿੰਨੇ ਵਜੇ ਦਾ ਵਾਕਿਆ ਵਾ, ਕੋਈ ਪਤਾ ਲੱਗਿਆ?
ਹਾਂਜੀ।
ਕਿੰਨੇ ਵਜੇ ਦੀ ਵਾਰਦਾਤ ਹੈ?
ਚਾਰ ਵਜੇ।
ਭਾਈ ਉਹੀ ਸਾਢੇ ਤਿੰਨ ਚਾਰ ਵਜੇ ਦਾ ਟਾਈਮ ਸੀਗਾ।
ਕੀ ਅਹ, ਕਿੱਦਾਂ ਦੇਖਦੇ ਹੋ ਵੀ ਹੁਣ ਚੰਦ ਕਦਮਾਂ ਦੀ ਦੂਰੀ ਤੇ ਥਾਣਾ ਹੋਵੇ ਤੇ ਇਸ ਤਰੀਕੇ ਨਾਲ ਚੋਰੀ ਹੋ ਜਾਵੇ?
ਭਾਈ ਦੇਖ ਲਓ ਤੁਸੀਂ ਪੰਜਾਬ ਪੁਲਿਸ ਦੇਖ ਲਓ, ਹਜੇ ਤੱਕ ਇੱਕ ਬੰਦਾ ਆਇਆ, ਉਸ ਤੋਂ ਬਾਅਦ ਇੱਕ ਸੌ ਬਾਰਾਂ ਤਿੰਨ ਚਾਰ ਵਾਰੀ ਕਾਲ ਕਰਤੇ, ਹਜੇ ਤੱਕ ਕੋਈ ਨਹੀਂ ਆਇਆ। ਉਧਰੋਂ ਦਰੇਸੀ ਫੋਨ ਕਰਾਤੇ ਥਾਣੇ 'ਚ, ਹਜੇ ਤੱਕ ਕੋਈ ਨਹੀਂ ਪਹੁੰਚਿਆ ਆਪਣੇ ਕੋਲ।
ਇਸ ਇਲਾਕੇ ਦੇ ਵਿੱਚ ਕੋਈ ਗਸ਼ਤ ਨਹੀਂ ਹੈਗੀ ਪੁਲਿਸ ਦੀ ਵੀ ਕਿਸ ਤਰੀਕੇ ਨਾਲ ਚੋਰੀ ਹੋ?
ਕੋਈ ਨਹੀਂ ਹੈਗਾ ਭਾਜੀ, ਕੋਈ ਵੀ ਨਹੀਂ ਇੱਥੇ। ਤੁਸੀਂ ਸਾਢੇ ਅੱਠ ਵਜੇ ਆ ਕੇ ਦੇਖਿਓ, ਐ ਸੁਨਸਾਨ ਹੁੰਦਾ, ਇੱਥੇ ਕੋਈ ਰਹਿੰਦਾ ਹੀ ਨਹੀਂ, ਏਦਾਂ ਹਾਲ ਹੁੰਦਾ।
ਪਹਿਲਾਂ ਵੀ ਹੋਈ ਸੀ?
ਤੁਸੀਂ ਤੁਹਾਨੂੰ ਮੈਂ ਸੀਸੀਟੀਵੀ ਦਿਖਾਊਂਗਾ ਕਿ ਇਹਨਾਂ ਦੇ ਭਾਈ ਦੇ ਹੋਏ ਸੀ ਡਾਕਟਰ ਸਾਹਿਬ ਦੇ, ਇਹਨਾਂ ਦੇ ਦੁਪਹਿਰ ਦੇ ਟਾਈਮ ਹੀ ਹੋ ਗਈ ਸੀਗੀ, ਇੱਕ ਦੋ ਵਜੇ ਦਾ ਟਾਈਮ।
ਮੇਰੇ ਤਾਂ ਦਿਨੇ ਹੀ ਹੋ ਗਈ ਸੀ ਬਾਈ ਅਗਸਤ ਨੂੰ।
ਸਹੀ ਹੈ। ਕੀ ਮੰਗ ਕੀ ਕਰਦੇ ਹੋ?
ਮੋਬਾਇਲ ਤਾਂ ਭਾਜੀ ਰੋਜ਼ ਹੀ ਹੁੰਦੇ ਆ, ਮੋਬਾਇਲ ਖੋਹ ਲੈਂਦੇ ਆ।
ਮੋਬਾਈਲ ਤਾਂ ਇੱਥੇ ਰੋਜ਼ ਹੁੰਦੇ ਭਾਜੀ, ਬਹੁਤ ਬੁਰਾ ਹਾਲ ਆ।
ਬਹੁਤ ਬੁਰਾ ਹਾਲ ਹੈ।
ਭਾਈ ਮੰਗ ਇਹੀ ਕਰਨੇ ਆ ਜੋ ਆਪਣੀ ਹੈਗੀ ਉਹ ਬਸ ਉਹ ਤਾਂ ਬੰਦੇ ਫੜੇ ਜਾਣ, ਸਮਾਨ ਜੇ ਰੱਬ ਕਰੇ ਮਿਲ ਜੇ ਤਾਂ ਬਾਕੀ ਮਾਲਕ ਹੱਥ ਆ ਜੀ।